ਮੈਨੂੰ ਨਾ ਬਹੁਤ ਲੇਡੀਜ਼ ਦੇ ਮੈਸੇਜ ਆਉਂਦੇ ਨੇ ਕਿ ਤੁਹਾਡੇ ਵਾਲ ਬਹੁਤ ਲੰਬੇ ਨੇ ਤੇ ਸਿਲਕੀ ਨੇ, ਤੇ ਤੁਸੀਂ ਆਪਣੇ ਵਾਲਾਂ ਤੇ ਕੀ ਲਾਉਂਦੇ ਹੋ, ਹਨਾ? ਸੋ ਮੈਂ ਅੱਜ ਵਾਲ ਧੋਣੇ ਸੀਗੇ, ਸੋ ਮੈਂ ਸੋਚਿਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਕਿ ਮੈਂ ਆਪਣੇ ਵਾਲਾਂ ਲਈ ਕੀ ਯੂਜ਼ ਕਰਦੀ ਹਾਂ। ਮੈਂ ਇਹ ਵਾਲੀ ਜਿਹੜਾ ਵਾਲਾਂ ਤੇ ਪੈਕ ਲਾਉਂਦੀ ਹਾਂ, ਹਰ ਹਫਤੇ ਦੇ ਵਿੱਚ ਇੱਕ ਵਾਰ ਜ਼ਰੂਰ ਲਾਉਣਾ ਹੁੰਦਾ ਹੈ। ਸੋ ਉਹਦੇ ਲਈ ਮੈਂ ਲਿਆ ਆ ਦਹੀਂ, ਉਸ ਤੋਂ ਬਾਅਦ ਇੱਕ ਲੈ ਲੈਣਾ ਐਗ, ਇਹ ਤੁਸੀਂ ਆਪਣੇ ਵਾਲਾਂ ਦੀ ਲੈਂਥ ਦੇ ਹਿਸਾਬ ਨਾਲ ਲੈ ਸਕਦੇ ਹੋ, ਹਨਾ? ਤੇ ਨੈਕਸਟ ਹੈਗਾ ਮੇਰੇ ਕੋਲ ਵਿਟਾਮਿਨ ਈ ਦੇ ਕੈਪਸੂਲ ਤੇ ਥੋੜਾ ਜਿਹਾ ਲੈਮਨ। ਇਹ ਤੁਸੀਂ ਅਵੋਇਡ ਵੀ ਕਰ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਵਾਲਾਂ 'ਚ ਇਚਿੰਗ ਕਰਦਾ ਆ। ਸੋ ਆਇਲ ਮੈਂ ਜਿਹੜਾ ਆਲਮੰਡ ਆਇਲ ਆ ਤੇ ਨਾਲ ਕੋਕੋਨਟ ਆਇਲ, ਤੇ ਮਤਲਬ ਆਇਲ ਦਾ ਇਹ ਆ ਕਿ ਜਿਹੜਾ ਵੀ ਤੁਹਾਡੇ ਕੋਲ ਹੋਊਗਾ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤੁਸੀਂ ਕੈਸਟਰ ਆਇਲ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਈਵਨ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ। ਸੋ ਆਪਾਂ ਨੇ ਆਹ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਕੇ ਆਪਣੇ ਵਾਲਾਂ ਦੇ ਵਿੱਚ ਇਦਾਂ ਚੀਰਵੀਆਂ ਕੱਢ ਕੇ ਚੰਗੀ ਤਰ੍ਹਾਂ ਲਾ ਲੈਣਾ ਹੈ। ਸੋ ਉਹਨੂੰ ਇੱਕ ਘੰਟੇ ਤੱਕ ਰੱਖਣਾ ਹੈ ਤੇ ਉਸ ਤੋਂ ਬਾਅਦ ਉਹਨੂੰ ਨਾਰਮਲ ਕੋਸੇ ਪਾਣੀ ਨਾਲ ਸਿਰ ਧੋ ਲੈਣਾ ਹੈ ਤੇ ਵਾਲ ਬਹੁਤ ਸੋਹਣੇ ਹੋ ਜਾਂਦੇ ਨੇ।